ਉਸਤਾਦ ਜੀ ਹੋਣੀ ਤੇ ਨਾਲ ਹੀ ਆਪਣੇ ਚੇਅਰਮੈਨ ਸਾਹਿਬ ਹੋਣੀ ਆ ਤੇ ਇਧਰ ਬੋਬੀ ਉਸਤਾਦ ਜੀ ਹੋਣੀ ਆ, ਠੀਕ ਆ। ਇਧਰ ਵੀ ਬੋਬੀ ਉਸਤਾਦ ਜੀ ਕੌਂਸਲਰ ਜੀ ਆ, ਠੀਕ ਆ। ਸਾਡੇ ਸ਼ਹਿਰੀ ਪ੍ਰਧਾਨ ਆ ਰਜੇਸ਼ ਉਸਤਾਦ ਜੀ ਹੋਣੀ ਆ ਇੱਧਰ, ਠੀਕ ਆ। ਨਾਲ ਸਾਡੇ ਜੀ ਸਰਦਾਰ ਗੁਰਵਿੰਦਰ ਸਿੰਘ ਜੀ ਡੀਐਸਪੀ ਸਾਹਿਬ। ਤੇ ਇਹ ਜਿਹੜੀ ਅੰਮ੍ਰਿਤਸਰ ਐਸੋਸੀਏਸ਼ਨ ਆ, ਠੀਕ ਹੈ ਜੀ, ਤੇ ਉਹ ਉਸਤਾਦ ਜੀ ਮਤਲਬ ਜਿੱਦਾਂ ਪਿੱਛੇ ਦਿਨੀ ਬਿਆਨ ਆਏ ਆ ਗੋਗੀ ਉਸਤਾਦ ਜੀ ਇਹਨਾਂ ਦੇ, ਉਹ ਆਂਦੇ ਵੀ ਸਾਡੀ ਆ, ਹਨਾ, ਵੀ ਸਾਡੇ ਅੰਡਰ ਉੱਡਦੀ ਆ ਅੰਮ੍ਰਿਤਸਰ ਪਿਜਨ ਐਸੋਸੀਏਸ਼ਨ। ਤੇ ਉਹ ਸਵਾਲ ਸਾਡਾ ਔਨ ਮੀਡੀਆ ਪਰਸਨ ਤੁਹਾਡੇ ਕੋਲ ਵੀ ਆ ਤੇ ਬੋਬੀ ਉਸਤਾਦ ਜੀ ਤੁਹਾਡੇ ਕੋਲ ਵੀ ਆ ਮੇਨ, ਤੇ ਇਹਦੇ ਬਾਰੇ ਥੋੜਾ ਖੁਲਾਸਾ ਕੀਤਾ ਜਾਵੇ ਜੀ ਵੀ ਇਹ ਇਹਦੇ ਵਿੱਚ ਮਤਲਬ ਚੱਕਰ ਕੀ ਆ, ਮੇਨ ਕੀ ਆ ਜੀ ਇਹ?
ਸੁਣੋ, ਮੈਂ ਦੱਸ, ਸਰਦਾਰ ਬਲਜੀਤ ਸਿੰਘ ਕੁੱਕੂ ਸੱਪਾਂ ਵਾਲੇ, ਉਹਨਾਂ ਨੇ ਕੀਤਾ ਸੀ ਆਪਣੇ ਬਾਕੀ ਸੀਨੀਅਰ ਸਾਥੀਆਂ ਨਾਲ, ਜਿਨ੍ਹਾਂ ਦੇ ਵਿੱਚ ਅ, ਹੁਣ ਮੈਨੂੰ ਨਾਮ ਪੂਰੇ ਯਾਦ ਨਹੀਂ ਆ, ਚੋਪੜਾ ਸਾਹਿਬ ਸੀਗੇ ਜਾਂ ਹੋਰ ਪੰਨਾ ਉਸਤਾਦ ਜੀ ਜਾਂ ਹੋਰ ਸੀਨੀਅਰ ਉਸਤਾਦ ਸੀਗੇ, ਪਰ ਅੰਮ੍ਰਿਤਸਰ ਪੀਜਨ ਤੇ ਸ਼ਰਨਜੀਤ ਗੋਗੀ ਜੀ ਨੂੰ ਚੇਅਰਮੈਨ ਬਣਾਇਆ ਸੀ।
ਵੀ ਜ਼ਿੰਮੇਵਾਰੀ ਥੋੜੀ ਮਤਲਬ ਦੇਤੀ ਇਹਨਾਂ ਨੂੰ।
ਹੁਣ ਸ਼ਰਨਜੀਤ ਗੋਗੀ ਹੁਣ ਸ਼- ਅੰਮ੍ਰਿਤਸਰ ਪਿਜਨ ਐਸੋਸੀਏਸ਼ਨ ਬਲਜੀਤ ਸਿੰਘ ਕੁੱਕੂ ਸੱਪਾਂ ਵਾਲੇ ਨੇ ਬਣਾਈ ਤੇ ਕੁੱਕੂ ਸੱਪਾਂ ਬੋਬੀ ਸੱਪਾਂ ਵਾਲੇ ਇੱਥੇ ਖੜੇ ਨੇ ਤੇ ਫਿਰ ਸਾਰਾ ਗਰੁੱਪ ਅਸੀਂ ਉਹਨਾਂ ਦੇ ਨਾਲ ਉੱਡਦਾ ਰਿਹਾ। ਅੰਮ੍ਰਿਤਸਰ ਪਿਜਨ ਐਸੋਸੀਏਸ਼ਨ ਜਿਹੜੀ ਆ ਇਦਾਂ ਹੀ ਉੱਡੂਗੀ ਔਰ ਇਹਨਾਂ ਦੇ ਨਾਲ ਔਰ ਸਾਰੇ ਜਿਹੜੇ ਸਾਡੇ ਸੀਨੀਅਰ ਉਸਤਾਦ ਨੇ ਇਹ
ਉਸਤਾਦ ਜੀ ਨੇ ਕਲੈਰੀਫਾਈ ਕੀਤਾ ਵਾ, ਠੀਕ ਹੈ ਜੀ। ਤੇ ਇਹ ਸ਼ੁਰੂ ਤੋਂ ਤੇ ਮਤਲਬ ਤੁਹਾਡੇ ਫਾਦਰ ਸਾਹਿਬ ਜੀ ਦੀ ਅ, ਅ, ਚੱਲਦੀ ਆ ਰਹੀ ਆ, ਠੀਕ ਹੈ ਜੀ। ਤੇ ਤੁਹਾਡੇ ਕੋਲ ਚਲੋ ਸਮਾਂ ਨਾ ਹੋਣ ਕਰਕੇ ਤੁਸੀਂ ਜਿਹੜਾ ਵਾ ਇਹਦਾ ਮਤਲਬ ਨਾਲ ਮੈਂਬਰ ਤੁਸੀਂ ਗੋਗੀ ਸਾਹਿਬ ਜੀ ਨੂੰ ਨਾਲ ਲੈਣ ਦਾ, ਠੀਕ ਹੈ ਜੀ। ਉਹ ਤੇ
ਸਾਰੇ ਜਾਣੇ ਇੱਕ ਝੰਡੇ ਥੱਲੇ ਸ਼ੌਕ ਕਰੀਏ ਔਰ ਇਹ ਸ਼ੌਕ ਜਿਹੜਾ ਵਾ ਖੁਸ਼ ਦਿਲ ਤੇ ਬਿਨਾਂ ਕਿਸੇ ਵੈਰ ਭਾਵ ਤੋਂ ਹੋਣਾ ਹੁੰਦਾ। ਧੜੇਬੰਦੀਆਂ ਬਣਾ ਕੇ, ਗਰੁੱਪ ਬਣਾ ਕੇ ਐਵੇਂ ਅਸੀਂ ਪਿੱਛੇ ਬਹਿ ਕੇ ਕਿਸੇ ਨੂੰ ਅਹ, ਚੁੱਕਣਾ ਦੇਈ ਜਾਈਏ, ਇਹ ਕੋਈ ਚੰਗੀ ਗੱਲ ਜਿਹੜੀ ਆ ਨਹੀਂ, ਠੀਕ ਹੈ।
ਮੀਡੀਆ ਪਰਸਨ ਜੇਡੀਐਸ ਵੀਰ ਵੀ ਸਾਡਾ ਇੱਥੇ ਪੁੱਜਾ ਹੋਇਆ ਵਾ, ਠੀਕ। ਵੇਖ ਲਓ ਪਹਿਲਾਂ ਤੁਸੀਂ, ਠੀਕ ਹੈ ਜੀ, ਜਨਕੇ ਉਸਤਾਦ ਜੀ ਹੋਣੀ ਤੇ ਨਾਲ ਹੀ ਆਪਣੇ ਚੇਅਰਮੈਨ ਸਾਹਿਬ ਹੋਣੀ ਆ ਤੇ ਇਧਰ ਬੋਬੀ ਉਸਤਾਦ ਜੀ ਹੋਣੀ ਆ, ਠੀਕ ਹੈ। ਇਧਰ ਵੀ ਬੋਬੀ ਉਸਤਾਦ ਜੀ ਕੌਂਸਲਰ ਜੀ ਆ, ਠੀਕ ਹੈ। ਸਾਡੇ ਸ਼ਹਿਰੀ ਪ੍ਰਧਾਨ ਆ ਰਜੇਸ਼ ਉਸਤਾਦ ਜੀ ਹੋਣੀ ਆ ਇੱਧਰ, ਠੀਕ ਆ। ਨਾਲ ਸਾਡੇ ਜੀ ਸਰਦਾਰ ਗੁਰਵਿੰਦਰ ਸਿੰਘ ਜੀ ਡੀਐਸਪੀ ਸਾਹਿਬ। ਤੇ ਇੱਥੇ ਜੀ ਆਪਾਂ ਹੁਣ ਕੁਐਸਚਨ ਇੱਕ ਕਰਨਾ ਵਾ ਜਿਹੜਾ ਉਸਤਾਦ ਜੀ ਵੀ ਇਹ ਜਿਹੜੀ ਅੰਮ੍ਰਿਤਸਰ ਐਸੋਸੀਏਸ਼ਨ ਆ, ਠੀਕ ਹੈ ਜੀ, ਤੇ ਉਹ ਉਸਤਾਦ ਜੀ ਮਤਲਬ ਜਿੱਦਾਂ ਪਿੱਛੇ ਦਿਨੀ ਬਿਆਨ ਆਏ ਆ ਗੋਗੀ ਉਸਤਾਦ ਜੀ ਇਹਨਾਂ ਦੇ, ਉਹ ਆਂਦੇ ਵੀ ਸਾਡੀ ਆ, ਹਨਾ, ਵੀ ਸਾਡੇ ਅੰਡਰ ਉੱਡਦੀ ਆ ਅੰਮ੍ਰਿਤਸਰ ਪਿਜਨ ਐਸੋਸੀਏਸ਼ਨ। ਤੇ ਉਹ ਸਵਾਲ ਸਾਡਾ ਔਨ ਮੀਡੀਆ ਪਰਸਨ ਤੁਹਾਡੇ ਕੋਲ ਵੀ ਆ ਤੇ ਬੋਬੀ ਉਸਤਾਦ ਜੀ ਤੁਹਾਡੇ ਕੋਲ ਵੀ ਆ ਮੇਨ, ਤੇ ਇਹਦੇ ਬਾਰੇ ਥੋੜਾ ਖੁਲਾਸਾ ਕੀਤਾ ਜਾਵੇ ਜੀ ਵੀ ਇਹ ਇਹਦੇ ਵਿੱਚ ਮਤਲਬ ਚੱਕਰ ਕੀ ਆ, ਮੇਨ ਕੀ ਆ ਜੀ ਇਹ?
ਸੁਣੋ, ਮੈਂ ਦੱਸਦਾ ਤੁਹਾਨੂੰ। ਅਸਲ ਚ ਸਾਰੇ ਜਾਣੇ ਸ਼ੌਕ ਕਰਦੇ ਤੇ ਜਦੋਂ ਸ਼ੌਕ ਕਰਦੇ ਨੇ ਤੇ ਕਿਸੇ ਨਾ ਕਿਸੇ ਬੈਨਰ ਹੇਠ ਹਰ- ਸਾਰੇ ਉੱਡਦੇ ਨੇ। ਅੰਮ੍ਰਿਤਸਰ ਦੀ ਕਬੂਤਰਬਾਜੀ ਹਮੇਸ਼ਾ ਹੀ ਪੀਜਨ ਐਸੋਸੀਏਸ਼ਨ ਅੰਮ੍ਰਿਤਸਰ ਦੇ ਬੈਨਰ ਹੇਠ ਉੱਡਦੀ ਰਹੀ ਆ, ਜਿਹਦਾ ਗਠਨ ਸਰਦਾਰ ਬਲਜੀਤ ਸਿੰਘ ਕੁੱਕੂ ਸੱਪਾਂ ਵਾਲੇ ਉਹਨਾਂ ਨੇ ਕੀਤਾ ਸੀ ਆਪਣੇ ਬਾਕੀ ਸੀਨੀਅਰ ਸਾਥੀਆਂ ਨਾਲ, ਜਿਨ੍ਹਾਂ ਦੇ ਵਿੱਚ ਅ, ਹੁਣ ਮੈਨੂੰ ਨਾਂ ਪੂਰੇ ਯਾਦ ਨਹੀਂ ਆ, ਚੋਪੜਾ ਸਾਹਿਬ ਸੀਗੇ ਜਾਂ ਹੋਰ ਪੰਨਾ ਉਸਤਾਦ ਜੀ ਜਾਂ ਹੋਰ ਸੀਨੀਅਰ ਉਸਤਾਦ ਸੀਗੇ। ਪਰ ਅੰਮ੍ਰਿਤਸਰ ਪੀਜਨ ਐਸੋਸੀਏਸ਼ਨ ਦਾ ਬੈਨਰ ਜਿਹੜਾ ਸੀ ਸਰਦਾਰ ਬਲਜੀਤ ਸਿੰਘ ਕੁੱਕੂ ਸੱਪਾਂ ਵਾਲੇ ਉਹਨਾਂ ਦੀ ਪਾਰਟੀ ਵੱਲੋਂ ਸ਼ੁਰੂ ਕੀਤਾ ਗਿਆ ਸੀ। ਮਾਨਯੋਗ ਗੋਗੀ ਜੀ ਚੇਅਰਮੈਨ ਜਿਹੜੇ ਆ, ਉਹਨਾਂ ਨੂੰ ਚੇਅਰਮੈਨ ਵੀ ਅੰਮ੍ਰਿਤਸਰ ਦਾ ਇਸੇ ਕਰਕੇ ਬਣਾਇਆ ਗਿਆ ਸੀਗਾ ਕਿ ਬਲਜੀਤ ਸਿੰਘ ਕੁੱਕੂ ਸੱਪਾਂ ਵਾਲੇ ਜਿਹੜੀ ਪਾਰਟੀ ਸੀਗੀ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡੀ ਪਾਰਟੀ ਸੀ ਤੇ ਵੱਡੀ ਪਾਰਟੀ ਨੂੰ ਰਿਪਰੈਜ਼ੈਂਟ ਕਰਦਿਆਂ ਸਾਡੇ ਬੋਬੀ ਭਾਜੀ ਨੇ, ਮਨਜੀਤ ਸਿੰਘ ਬੋਬੀ ਸੱਪਾਂ ਵਾਲੇ, ਇਹਨਾਂ ਨੇ ਆਪਣੇ ਕਾਰੋਬਾਰ ਚੋਂ ਟਾਈਮ ਨਾ ਮਿਲਣ ਕਰਕੇ ਗੋਗੀ, ਕਿਉਂਕਿ ਉਹਨਾਂ ਦੀ ਪਾਰਟੀ ਦਾ ਮੈਂਬਰ ਸੀਗੇ, ਉਹਨਾਂ ਦਾ ਨਾਂ ਅੱਗੇ ਕੀਤਾ ਸੀ, ਜਿਹਦੇ ਕਰਕੇ ਤੇ ਸ਼ਰਨਜੀਤ ਗੋਗੀ ਜੀ ਨੂੰ ਚੇਅਰਮੈਨ ਬਣਾਇਆ ਸੀ।
ਵੀ ਜ਼ਿੰਮੇਵਾਰੀ ਥੋੜੀ ਮਤਲਬ ਦੇਤੀ ਇਹਨਾਂ ਨੂੰ।
ਹੁਣ ਸ਼ਰਨਜੀਤ ਗੋਗੀ ਜੀ ਦਿੱਤੀ ਸੀ। ਹੁਣ ਸ਼ਰਨਜੀਤ ਗੋਗੀ ਜੀ ਜਿਹੜੇ ਨੇ ਉਹ ਮੰਨ ਲਓ ਗਰੁੱਪ ਛੱਡ ਕੇ ਆਹ ਖਲੋਤੇ ਨੇ ਸਰਦਾਰ ਮਨਜੀਤ ਸਿੰਘ ਬੋਬੀ ਸੱਪਾਂ ਵਾਲੇ, ਸਰਦਾਰ ਬਲਜੀਤ ਸਿੰਘ ਕੁੱਕੂ ਸੱਪਾਂ ਵਾਲੇ ਦੇ ਬੇਟੇ ਨੇ ਔਰ ਉਹਨਾਂ ਦੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ ਤੇ ਔਰ ਇਹਨਾਂ ਦਾ ਸਾਰਾ ਧੜਾ, ਸਾਰੀ ਪਾਰਟੀ ਅੱਜ ਵੀ ਅੰਮ੍ਰਿਤਸਰ 'ਚ ਸਭ ਤੋਂ ਵੱਡੀ ਪਾਰਟੀ ਇਹਨਾਂ ਦੀ ਆ ਜਿਹੜੀ ਸਾਡੇ ਨਾਲ ਆ। ਤੇ ਜਦੋਂ ਅੰਮ੍ਰਿਤਸਰ ਪਿਜਨ ਐਸੋਸੀਏਸ਼ਨ ਬਲਜੀਤ ਸਿੰਘ ਕੁੱਕੂ ਸੱਪਾਂ ਵਾਲੇ ਨੇ ਬਣਾਈ ਤੇ ਕੁ- ਸੱਪਾਂ ਬੋਬੀ ਸੱਪਾਂ ਵਾਲੇ ਇੱਥੇ ਖੜੇ ਨੇ ਤੇ ਫਿਰ ਸਾਰਾ ਗਰੁੱਪ ਅਸੀਂ ਉਹਨਾਂ ਦੇ ਨਾਲ ਉੱਡਦਾ ਰਿਹਾ। ਅੰਮ੍ਰਿਤਸਰ ਪਿਜਨ ਐਸੋਸੀਏਸ਼ਨ ਜਿਹੜੀ ਆ ਇਦਾਂ ਹੀ ਉੱਡੂਗੀ ਔਰ ਇਹਨਾਂ ਦੇ ਨਾਲ ਔਰ ਸਾਰੇ ਜਿਹੜੇ ਸਾਡੇ ਸੀਨੀਅਰ ਉਸਤਾਦ ਨੇ ਇਹ ਇਸੇ ਝੰਡੇ ਥੱਲੇ ਉੱਡਣਗੇ। ਔਰ ਬੋਬੀ ਸੌਰੀ ਗੋਗੀ ਭਾਜੀ ਹੁਣਾਂ ਨੂੰ ਜੇ ਕੋਈ ਪ੍ਰੋਬਲਮ ਆ ਉਹ ਫਿਰ ਆਪਣਾ ਕੋਈ ਨਵਾਂ ਗਰੁੱਪ ਬਣਾ ਸਕਦੇ।
ਵੀ ਜੇ ਉਹਨਾਂ ਨੂੰ ਕੋਈ ਇਸ਼ੂ ਹੈਗਾ ਵੈਸੇ। ਅੱਛਾ ਬੋਬੀ ਉਸਤਾਦ ਜੀ, ਤੁਹਾਡੇ ਕੋਲ ਵੀ ਸਾਡਾ ਕੁਐਸਚਨ ਹੈ ਵੀ ਇਹ ਜਿੱਦਾਂ ਅ, ਉਸਤਾਦ ਜੀ ਨੇ ਕਲੈਰੀਫਾਈ ਕੀਤਾ ਵਾ, ਠੀਕ ਹੈ ਜੀ, ਤੇ ਇਹ ਸ਼ੁਰੂ ਤੋਂ ਤੇ ਮਤਲਬ ਤੁਹਾਡੇ ਫਾਦਰ ਸਾਹਿਬ ਜੀ ਦੀ ਅ, ਅ, ਚੱਲਦੀ ਆ ਰਹੀ ਆ, ਠੀਕ ਹੈ ਜੀ, ਤੇ ਤੁਹਾਡੇ ਕੋਲ ਚਲੋ ਸਮਾਂ ਨਾ ਹੋਣ ਕਰਕੇ ਤੁਸੀਂ ਜਿਹੜਾ ਵਾ ਇਹਦਾ ਮਤਲਬ ਨਾਲ ਮੈਂਬਰ ਤੁਸੀਂ ਗੋਗੀ ਸਾਹਿਬ ਜੀ ਨੂੰ ਨਾਲ ਲੈਣ ਦਾ, ਠੀਕ ਹੈ ਜੀ, ਉਹ ਤੇ ਫਿਰ ਇਹ ਮਤਲਬ ਇੱਕ ਕਿਸਮ ਦਾ ਵੀ ਜਿੱਦਾਂ ਉਹਨਾਂ ਨੇ ਆਪਣੇ ਅੰਡਰ ਕਰ ਲਈ, ਹਨਾ?
ਹਾਂਜੀ ਹਾਂਜੀ। ਅੰਡਰ ਉਹਨੇ ਕੋਈ ਨਹੀਂ ਕੀਤੀ, ਨਾ ਕੋਈ ਮਤਭੇਦ ਆ ਆਪਣਾ ਉਹਦੇ ਨਾਲ ਕੋਈ। ਜਿਹੜਾ ਗਰੁੱਪ ਹੈ ਇਹ ਸਾਡਾ ਪਹਿਲਾਂ ਚੱਲਦਾ, ਸਾਰੇ ਮੈਂ ਜਿੰਨੇ ਉਸਤਾਦ ਸਾਰੇ ਸਾਰੇ ਇੱਥੇ ਹਾਜ਼ਰ ਨੇ ਤੇ ਇੱਕ ਟੀਮ ਹੈ ਬਣੀ ਆਪਣੀ ਜਿਹੜੀ ਅੰਮ੍ਰਿਤਸਰ ਦੀ ਆ।
ਹੂੰ
ਇਹ ਟੀਮ ਆਪਣਾ ਇੱਕ ਜਿਹੜਾ ਗਰੁੱਪ ਹੈ ਕਿਸੇ ਦਾ ਨਹੀਂਗਾ, ਇਹ ਸਾਡਾ ਗਰੁੱਪ ਆ ਮੇਨ ਉਹਦੇ ਨਹੀਂ, ਸਾਡੇ ਭਰਾਵਾਂ ਦਾ ਸਾਰੇ ਮੇਨ ਅਹੁਦੇਦਾਰ ਖੜੇ, ਚੇਅਰਮੈਨ ਖੜਾ ਵਾ, ਆ ਸੋਨੂ ਭਲਵਾਨ ਖੜਾ, ਸਾਰੇ ਉਸਤਾਦ ਇੱਥੇ ਖੜੇ ਅੰਮ੍ਰਿਤਸਰ ਦੇ ਜਿੰਨੇ ਵੀ ਆ।
ਮੇਨ ਮਤਲਬ ਤੁਹਾਡਾ ਹੀ ਆ ਪਿੱਛੋਂ ਸਾਂਝਾ ਵਾ। ਬਿਲਕੁਲ ਜੀ।
ਗਰੁੱਪ ਕਿਸੇ ਇਕੱਲੇ ਦਾ ਨਹੀਂ ਹੈਗਾ।
ਬਾਕੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਵੇਖੋ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਹਾਂ ਵੀ ਇਹ ਸ਼ੌਕ ਆ, ਠੀਕ ਹੈ ਨਾ, ਤੇ ਧੜੇਬਾਜ਼ੀ ਨੂੰ ਅਸੀਂ ਪ੍ਰਫੁੱਲਤ ਨਹੀਂ ਕਰਦੇ, ਠੀਕ ਆ।
ਹੂੰ
ਸਾਡੀ ਬੇਨਤੀ ਆ ਜਿਹੜੇ ਬਾਹਰੋਂ ਵੀ ਵੀਰ ਕੋਈ ਚਾਹੁੰਦੇ ਨੇ ਨਾ, ਸਾਨੂੰ ਉਹਨਾਂ ਸਾਡੀ ਉਹਨਾਂ ਨੂੰ ਵੀ ਸਲਾਹ ਆ ਵੀ ਚੰਗੇ ਵਾਸਤੇ ਕਰੋ, ਇਕੱਲਾ ਕੈਮਰੇ ਤੇ ਨਾ ਚੰਗਾ ਕਹੋ, ਦਿਲਾਂ ਦੇ ਵਿੱਚ ਵੀ ਚੰਗਾਪਣ ਰੱਖੀਏ। ਬਾਕੀ ਜੇ ਕੋਈ ਸਾਡੇ ਨਾਲ ਕਿਸੇ ਦਾ ਕੋਈ ਮਤਭੇਦ ਆ ਤੇ ਗੋਲਬਾਗ ਹੀ ਸੱਦ ਲੈਣ, ਪੰਚਾਇਤ 'ਚ ਬਹਿ ਜਾਂਗੇ। ਅਸੀਂ ਅੱਜ ਚੇਅਰਮੈਨ ਸਾਹਿਬ ਨੂੰ ਸਾਰਿਆਂ ਨੇ ਕਿਹਾ ਸੀਗਾ ਵੀ ਤੁਸੀਂ ਹਰੇਕ ਬੰਦੇ ਨੂੰ ਸੱਦਾ ਦੇਣਾ, ਠੀਕ ਹੈ ਨਾ ਜੀ? ਸਾਡਾ ਕਿਸੇ ਨਾਲ ਕੋਈ ਧੜੇਬਾਜ਼ੀ ਨਹੀਂ ਆ ਜੀ। ਸਾਡੇ ਸੀਨੀਅਰ ਉਸਤਾਦ ਹੋਰ ਵੀ ਨੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜੇ ਇਹ ਗਏ ਨੇ ਇਹਨਾਂ ਕਰਕੇ, ਜਿਨ੍ਹਾਂ ਨੇ ਪਾਸੇ ਕੀਤੇ ਸੀ ਜਿਹੜੇ ਸਾਡੇ, ਹੁਣ ਮੈਂ ਕਿਸੇ ਦਾ ਨਾਂ ਨਹੀਂ ਲੈਣਾ। ਸਾਨੂੰ ਗਵਾਲ ਮੰਡੀ ਦੇ ਵਿੱਚ ਸਾਡੇ ਦੋ ਚਾਰ ਸੀਨੀਅਰ ਉਸਤਾਦ ਪਾਸੇ ਸੀਗੇ, ਆਉਣ ਸਾਡੇ ਨਾਲ, ਲੋੜ ਪੈਣ ਤੇ ਨਾਂ ਵੀ ਲਵਾਂਗੇ। ਪਰ ਅਸੀਂ ਤੁਹਾਨੂੰ ਇਹ ਗੱਲ ਕਹਿੰਦੇ ਆ ਵੀ ਸਾਰੇ ਜਾਣੇ ਇੱਕ ਝੰਡੇ ਥੱਲੇ ਸ਼ੌਕ ਕਰੀਏ, ਔਰ ਇਹ ਸ਼ੌਕ ਜਿਹੜਾ ਵਾ ਖੁਸ਼ ਦਿਲ ਤੇ ਬਿਨਾਂ ਕਿਸੇ ਵੈਰ ਭਾਵ ਤੋਂ ਹੋਣਾ ਹੁੰਦਾ। ਧੜੇਬੰਦੀਆਂ ਬਣਾ ਕੇ, ਗਰੁੱਪ ਬਣਾ ਕੇ ਐਵੇਂ ਅਸੀਂ ਪਿੱਛੇ ਬਹਿ ਕੇ ਕਿਸੇ ਨੂੰ ਚੁੱਕਣਾ ਦੇਈ ਜਾਈਏ, ਇਹ ਕੋਈ ਚੰਗੀ ਗੱਲ ਜਿਹੜੀ ਆ ਨਹੀਂ। ਠੀਕ ਹੈ, ਅਸੀਂ ਤੁਹਾਨੂੰ ਇਹੋ ਕਹਿੰਦੇ ਆ ਵੀ ਵਧੀਆ ਕਬੂਤਰਬਾਜੀ ਹੋਣ ਦਾ ਔਰ ਵਧੀਆ ਤਰੀਕੇ ਨਾਲ ਸ਼ੌਂਕ ਸਾਰੇ ਕਰਨ। ਜੇ ਕੋਈ ਛੋਟੇ ਬੱਚੇ ਜਿਹੜੇ ਸਾਡੇ ਵੱਲ ਵੇਖ ਕੇ ਕੋਈ ਚੰਗੀ ਚੀਜ਼ ਸਿੱਖਣ ਵੀ ਕਹਿਣ ਵੀ ਚੰਗਾ ਸ਼ੌਂਕ ਹੈ, ਨਹੀਂ ਤਾਂ ਅੱਗੇ ਵੀ ਇਹ ਸ਼ੌਂਕ ਨੂੰ ਮਾੜਾ ਕਿਹਾ ਜਾਂਦਾ ਤੇ ਅਸੀਂ ਹੋਰ ਆਪਣੀਆਂ ਕੰਮਾਂ ਨਾਲ ਮਾੜਾ ਕਰੀ ਜਾਂਦੇ ਹਾਂ, ਇਹ ਕੰਮ ਨਹੀਂ ਹੋਣਾ ਚਾਹੀਦਾ।
ਪਰ ਸਾਡਾ ਤੇ ਇਹੋ ਹੀ ਆ ਪ੍ਰਫੁੱਲ ਔਨ ਮੀਡੀਆ ਪਰਸਨ ਜੇਡੀਐਸ ਵੀਰ ਵੀ ਸਾਡਾ ਇੱਥੇ ਪੁੱਜਾ ਹੋਇਆ ਵਾ, ਠੀਕ ਹੈ ਜੀ। ਤੇ ਔਨ ਮੀਡੀਆ ਪਰਸਨ ਅਸੀਂ ਵੀ ਤੁਹਾਡੇ ਕੋਲ ਇਹ ਪੁੱਛੇ ਉਸਤਾਦ ਜੀ ਵੀ ਸ਼ੌਂਕ ਆਪਾਂ ਹੋਰ ਉੱਪਰ ਖੜੀਏ ਹਨਾ, ਉਹਦੇ ਵਾਸਤੇ ਜੋ ਵੀ ਸੁਚੱਜੇ ਜੋ ਵੀ ਢੰਗ ਦੇ ਨਾਲ ਆਪਾਂ ਨੂੰ ਉਪਰਾਲੇ ਕਰਨੇ ਪੈਣ ਹਨਾ ਤੇ।